ਬਟਾਲਾ ਦੇ ਸਗਰਪੁਰੇ ਦਾ ਰਹਿਣ ਵਾਲਾ ਰਾਜਾ ਨਾਮ ਦਾ ਨੌਜਵਾਨ ਜਿਸ ਦੀ ਉਮਰ ਕਰੀਬ ਸੋਲਾਂ ਸਾਲ ਦੱਸੀ ਜਾ ਰਹੀ ਹੈ, ਪਿਛਲੇ ਪੰਦਰਾਂ ਦਿਨਾਂ ਤੋਂ ਜਲੰਧਰ ਗਿਆ ਸੀ, ਵਾਪਸ ਨਹੀਂ ਆਇਆ। ਜਿਸ ਤੋਂ ਬਾਅਦ ਗੁੰਮਸ਼ੁਦਾ ਨੌਜਵਾਨ ਦੀ ਮਾਂ ਨੇ ਦੱਸਿਆ ਕਿ ਉਸ ਦਾ ਪੁੱਤ ਹਰ ਹਫ਼ਤੇ ਜਲੰਧਰ ਚਰਚ ਜਾਂਦਾ ਸੀ ਤੇ ਵਾਪਸ ਆ ਜਾਂਦਾ ਸੀ, ਪਰ ਕਰੀਬ ਪਿਛਲੇ ਪੰਦਰਾਂ ਦਿਨਾਂ ਤੋਂ ਵਾਪਸ ਨਹੀਂ ਆਇਆ। ਮੇਰਾ ਬੇਟਾ ਦਿਮਾਗੀ ਤੌਰ ਤੇ ਬਿਮਾਰ ਹੈ। ਇਤਲਾਹ ਦੇਣ ਵਾਲੇ ਨੂੰ ਇਨਾਮ ਜਿਹੜਾ ਉਹਨਾਂ ਵੱਲੋਂ ਦਿੱਤਾ ਜਾਵੇਗਾ।
ਜੀ, ਕੀ ਨਾਮ ਹੈ ਜੀ?
ਮਨਜੀਤ।
ਕੀ ਗੱਲ ਹੋਈ ਜੀ?
ਬੱਚਾ ਸਾਡਾ ਚਰਚ 'ਚ ਗਿਆ ਸੀ ਅੱਗੇ, ਸੰਡੇ ਦੇ ਸੰਡੇ ਜਾਂਦਾ ਸੀ, ਮੁੜ ਕੇ ਉਹ ਵਾਪਸ ਨਹੀਂ ਆਇਆ। ਬੱਸ ਸਟੈਂਡ ਹੀ ਗੁ- ਗੁੰਮ ਹੋ ਗਿਆ।
ਜਲੰਧਰ ਬੱਸ ਸਟੈਂਡ ਤੋਂ।
ਕਿਹੜੇ ਚਰਚ ਜਾਂਦੇ ਸੀ?
Bus stand.
ਨਹੀਂ, ਕਿਹੜੇ ਚਰਚ ਜਾਂਦੇ ਸੀ ਉਹ?
ਰਨੂਲੇ ਦੀ।
ਕਿੱਥੇ?
ਖਾਂਬੜੇ।
ਉਹ ਕਿੱਥੇ ਜੀ?
ਜਲੰਧਰ 'ਚ।
ਜੀ ਹਾਂਜੀ।
ਹਾਂਜੀ, ਉੱਥੋਂ ਬੱਸ ਸਟੈਂਡ ਤੋਂ ਹੀ ਗੁੰਮ ਹੋ ਗਿਆ ਤੇ ਹਰ ਸੰਡੇ ਦੇ ਸੰਡੇ ਜਾਂਦਾ ਸੀ, ਮੁੜ ਕੇ ਵਾਪਸ ਨਹੀਂ ਆਇਆ।
ਜੀ।
ਤੇ ਉੱਥੇ ਬੱਸ ਸਟੈਂਡ ਤੋਂ ਗੁੰਮ ਹੋ ਗਿਆ, ਮੁੜ ਕੇ ਉਹ ਆਇਆ ਹੀ ਨਹੀਂ ਘਰ। ਸੰਡੇ ਦੇ ਸੰਡੇ ਜਾਂਦਾ ਸੀ ਬੱਸ ਸਟੈਂਡ ਤੇ।
ਤੁ- ਤੁਸੀਂ ਕਿਸੇ ਨੂੰ ਇਤਲਾਹ ਕੀਤੀ ਹੈ, ਲੱਭਣ ਦੀ ਕੋਸ਼ਿਸ਼ ਕੀਤੀ ਉਹਨੂੰ ਉੱਥੇ?
ਹਾਂਜੀ, ਗਏ ਹਾਂ, ਲੱਭਣ ਗਏ ਸੀ ਇਹ ਤੇ ਉੱਥੇ ਲੱਭਾ ਨਹੀਂ ਹੈਗਾ। ਇਸ਼ਤਿਹਾਰ ਵੀ ਉੱਥੇ ਲਾ ਕੇ ਆਏ ਸੀ।
ਕੀ ਨਾਮ ਸੀ?
ਰਾਜਾ।
ਕਿੰਨੀ ਉਮਰ ਸੀ?
ਉਮਰ ਉਹਦੀ ਸੋ- ਸੋਲਾਂ ਸਤਾਰਾਂ ਸਾਲ ਦਾ ਹੈਗਾ।
ਸੋਲਾਂ ਸਤਾਰਾਂ।
ਤੇ ਪਹਿਲਾਂ ਵੀ ਕਦੀ ਇੱਦਾਂ ਹੋਇਆ ਸੀ ਉਹਨਾਂ ਨਾਲ?
ਨਾ, ਪਹਿਲਾਂ ਨਹੀਂ, ਦਿਮਾਗ ਦਾ ਉਹਦਾ ਤੇ ਥੋੜ੍ਹਾ ਜਿਹਾ ਫਰਕ ਸੀ।
ਕੀ ਨਾਮ ਹੈ ਜੀ ਆਪਣਾ?
ਭਾਈ ਰਿੰਕੂ।
ਕੀ ਗੱਲ ਹੋਈ ਜੀ?
ਭਾਜੀ ਮੇਰਾ ਭਰਾ ਸੀ ਛੋਟਾ ਰਾਜਾ, ਪਹਿਲਾਂ ਚਰਚ ਜਾਂਦਾ ਸੀ ਭਾਜੀ ਬਟਾਲਿਓਂ ਖਾਂਬੜੇ ਚਰਚ, ਕਦੀ ਆ ਜਾਂਦਾ ਸੀ ਤੇ ਕਦੀ ਤੁਰ ਜਾਂਦਾ ਸੀ। ਤੇ ਥੋੜ੍ਹਾ ਦਿਨ ਹੀ ਹੋਇਆ, ਦਸ ਪੰਜ ਦਿਨ ਹੋਏ ਆ, ਉਹ ਇਸ ਵਾਰ ਭਾਈ ਜਲੰਧਰ ਚਰਚ ਦੇ ਵਿੱਚੋਂ ਵਾਪਸ ਨਹੀਂ ਆਇਆ ਬਟਾਲੇ।
ਕਿੰਨੀ ਉਮਰ ਸੀ ਉਹਨਾਂ ਦੀ?
ਹਾਂਜੀ, ਸੋਲਾਂ ਸਤਾਰਾਂ ਸਾਲ। ਤੇ ਮੈਂ ਭਾਈ ਬਹੁਤ ਦੁਖੀ ਹਾਂ, ਮੈਂ ਬਹੁਤ ਕੱਲ੍ਹ ਪਰਸੋਂ ਦਾ ਰੋਣ ਡਿਆ, ਪਰੇਸ਼ਾਨ ਡਿਆ। ਮੇਰੀ ਮਾਤਾ ਬਹੁਤ ਦੁਖੀ ਏ, ਉਹ ਵੀ ਰੋ ਰੋ ਕੇ ਕੰਬਲੀ ਹੋਣ ਦੀ ਏ। ਤੇ ਜਿਹਨੂੰ ਵੀ ਕਿਨੂੰ ਲੱਭਦਾ ਮੈਂ ਇਨਾਮ ਦੇਣ ਨੂੰ ਭਾਈ ਤਿਆਰ ਹਾਂ।
ਨਹੀਂ, ਜਿਹੜਾ ਤੁਹਾਡਾ ਬ੍ਰਦਰ ਸੀਗਾ ਰਾਜਾ, ਉਹ ਪਹਿਲਾਂ ਵੀ ਠੀਕ ਹੈ ਜਾਂਦੇ ਰਹੇ, ਉਹਨਾਂ ਦੀ ਕੀ ਦਿਮਾਗੀ ਸੰਤੁਲਨ ਨਹੀਂ ਸਹੀ?
ਹਾਂਜੀ, ਹਾਂਜੀ ਹਾਂਜੀ, ਦਿਮਾਗੀ ਥੋੜ੍ਹਾ ਜਿਹਾ ਭਾਈ ਸਿੱਧਾ ਸੀ, ਪਹਿਲਾਂ ਵੀ ਜਾਂਦੇ ਰਹੇ ਸੀ ਤੇ ਉਹਨਾਂ ਨੂੰ ਬਾਅਦ 'ਚ ਪਤਾ ਨਹੀਂ ਲੱਗਾ ਹੈਗਾ, ਜਲੰਧਰ ਬੱਸ ਸਟੈਂਡ ਦੇ ਵਿੱਚ ਮਤਲਬ ਗੁੰਮ ਹੋ ਗਿਆ ਸੀ ਭਾਜੀ।
ਕੀ ਅਪੀਲ ਕਰਨਾ ਚਾਹੁੰਦੇ ਲੋਕਾਂ ਨੂੰ?
ਫੇਰ ਭਾਈ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਵਾਂ, ਜਿਹਨੂੰ ਵੀ ਲੱਭਦਾ ਵਾ ਉਹ ਮੈਨੂੰ ਨੰਬਰ 'ਤੇ ਫੋਨ ਕਰਨ ਤੇ ਮੈਂ ਹੱਥ ਜੋੜ ਕੇ ਬੇਨਤੀ ਕਿ ਮੈਂ ਉਹਨਾਂ ਨੂੰ ਇਨਾਮ ਦੇਣ ਨੂੰ ਤਿਆਰ ਹਾਂ।